ਨਾ ਗੁਜ਼ਾਰਾ ਏ, ਤੇਰੇ ਨਾਮ ਦਾ ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ
ਏ, ਤੇਰੇ ਬਿਨਾਂ ਦੇ।
ਜਿਹੜੇ ਮਾਂ ਇੱਕ ਤੇਰੇ ਨਾਮ ਦਾ ਸਹਾਰਾ, ਮੇਰੇ ਨਾਲ ਬੋਲਣਾ। ਤੇਰੇ ਨਾਮ ਦਾ ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ। ਦਰਸ਼ਨ ਦੇ ਕੇ ਮਾਂ ਮੇਰੀ ਤੂੰ ਕੀਤੇ ਦੂਰ ਹਨੇਰੇ ਮਾਂ। ਦਰਸ਼ਨ ਦੇ ਕੇ ਮਾਂ ਮੇਰੀ ਤੂੰ ਕੀਤੇ ਦੂਰ ਹਨੇਰੇ ਮਾਂ। ਖੁਸ਼ ਮੇਰਾ ਦਿਲ ਹੋ ਗਿਆ,
ਖੁਸ਼ੀ ਮੇਰਾ ਦਿਲ ਹੋ ਗਿਆ,
ਖੁਸ਼ ਮੇਰਾ ਦਿਲ ਹੋ ਗਿਆ।
ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ।
ਮਿਲਦੇ
ਹੱਥ ਝੋਲੀਆਂ ਭਰਦੀ ਮੇਰੀ ਮਾਂ,
ਚਿੰਤਪੁਰਨੀ ਚਿੰਤਾ ਹੱਥ ਝੋਲੀਆਂ ਭਰਦੀ ਮੇਰੀ,
ਝੋਲੀਆਂ ਭਰਦੀ ਮੇਰੀ ਮਾਂ।
ਕਿਰਪਾ ਕਰਦੀ ਮੇਰਾ ਕਰਦੀ ਝੋਲੀਆਂ ਭਰਦੀ ਮੇਰੀ ਮਾਂ।
ਕਿਰਪਾ ਕਰਦੀ ਮੇਰਾ ਕਰਦੀ,
ਝੋਲੀਆਂ ਭਰਦੀ ਮੇਰੀ ਮਾਂ।
ਕਿਰਪਾ ਕਰਦੀ ਮੇਰਾ ਕਰਦੀ।
ਤੇਰੇ ਬਿਨਾਂ ਨਾ ਗੁਜ਼ਾਰਾ,
ਸਹਾਰਾ ਏ, ਤੇਰੇ ਬਿਨਾਂ ਨਾ ਗੁਜ਼ਾਰਾ ਏ, ਤੇਰੇ ਨਾਮ ਦਾ ਪਸਾਰਾ ਏ।
ਇਹ ਮਾਂ ਚਿੰਤਾ ਕੋਈ ਜਿਹਦਾ ਕਿਤੇ ਨਾ ਕੰਮ ਬਣਦਾ ਹੋਗਾ ਤੁਹਾਡੇ ਦਰਬਾਰ ਯਾਦ ਕਰੇ ਉਹ ਲੋਗ ਨਿਰਾਲੇ ਹੋਤੇ ਹੈਂ, ਜਿਨਕਾ ਨਾਮ ਪੁਕਾਰੇ। ਬੋਲੋ ਮਾਂ ਪਰੇ ਭੰਡਾਰੀ, ਮਾਂ ਵੈਸ਼ਨੋ ਰਾਣੀ, ਅੰਬੇ ਕਲਿਆਣੀ, ਗੋਲੋ ਰਾਣੀ, ਅੰਬੇ ਕਲਿਆਣੀ,
ਜੈ ਮਾਤਾ ਦੀ, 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 ਜੈ ਮਾਤਾ ਦੀ।
ਬੋਲੋ
ਜੈ ਮਾਤਾ ਦੀ, ਜੈ ਮਾਤਾ ਦੀ,
ਸੁੰਦਰ ਬੰਦਨਾ ਦੇ ਨਾਲ ਕੁਮਾਰ ਸਨੀ ਜੀ ਔਰ ਸਾਡੇ ਅਹੂਜਾਣੀ ਦੇ ਸੁੰਦਰ ਸਰੋਪੇ ਦੇ ਨਾਲ ਉਹਨਾਂ ਨੂੰ ਮੈਂਬਰ ਨੇ ਜੀ ਸਾਰੇ ਵੱਲੋਂ ਬੜੇ ਹੀ ਸਤਿਕਾਰ ਦੇ ਨਾਲ ਮਹਾਰਾਣੀ ਚੜ੍ਹਦੀਆਂ ਕਲਾ ਨਾਲ ਜੁੜੇ ਰਹਿਣ। ਸੋ ਆਓ ਦਾਤੀ ਮਾਂ ਦੇ ਚਰਨਾਂ ਵਿੱਚ ਸੁੰਦਰ ਬੰਦਨਾ ਦੇ ਨਾਲ ਮਨ ਚਿੱਤ।
ਇਹੋ ਜਿਹਾ ਦੁਨੀਆ ਤੇ ਹੋਣਾ, ਇਹੋ ਜਿਹਾ ਦੁਨੀਆ ਤੇ ਕੋਈ ਹੋਰ, ਇਹੋ ਜਿਹਾ ਦੁਨੀਆ ਤੇ ਕੋਈ ਹੋਰ ਨਹੀਂ ਹੋਣਾ। ਸੋਹਣਾ ਤੇਰੀ ਦਾਤੀ ਨਗਰ ਸੋਹਣਾ, ਤੇਰੀ ਦਾਤੀ ਨਗਰ ਸੋਹਣਾ, ਦੁਨੀਆ ਤੇ ਕੋਈ ਹੋਰ ਨਹੀਂ ਹੋਣਾ, ਇਹੋ ਜਿਹਾ ਦੁਨੀਆ ਤੇ ਕੋਈ ਹੋਰ ਨਹੀਂ, ਇਹੋ ਜਿਹਾ ਦੁਨੀਆ ਤੇ ਕੋਈ ਹੋਰ ਨਹੀਂ ਹੋਣਾ, ਦੁਨੀਆ ਤੇ ਕੋਈ ਹੋਰ ਨਹੀਂ। ਹੋਵੇ, ਕੋਈ ਪਿੱਪਲਾਂ ਦੀ ਛਾਂ ਹੋਵੇ, ਕੋਈ ਪਿੱਪਲਾਂ ਦੀ ਛਾਂ ਹੋਵੇ, ਕੋਈ ਪਿੱਪਲਾਂ ਦੀ ਛਾਂ ਹੋਵੇ, ਹੋਵੇ ਪਰ ਮਈਆ ਨਾਲ ਹੋਵੇ, ਕੋਈ ਹੋਵੇ ਹੋਵੇ ਪਰ ਮਈਆ ਨਾਲ ਹੋਵੇ। ਪਿਆਰ ਕਦੇ ਨਾ ਮੁੱਕੇਗਾ,
ਤੇਰਾ ਮੇਰਾ ਪਿਆਰ ਕਦੇ ਨਾ ਮੁੱਕੇਗਾ,
ਤੇਰਾ ਮੇਰਾ ਪਿਆਰ।
ਜੈ ਮਾਤਾ ਦੀ। ਸ਼੍ਰੀ ਗੋਪਾਲ ਮੰਦਿਰ ਵਿੱਚ ਨਵ- ਨਰਵਾ- ਨਵਰਾਤਿਆਂ ਦਾ ਆਯੋਜਨ ਕੀਤਾ ਗਿਆ। ਉਸ ਵਿੱਚ ਜਿਹੜਾ ਚੌਂਕੀਆਂ ਦਾ ਆਯੋਜਨ ਕੀਤਾ ਜਾਂਦਾ, ਉਸ ਵਿੱਚ ਅੱਜ ਤੀਸਰਾ ਨਰਾਤਾ ਹੈ, ਤੀਸਰੀ ਚੌਂਕੀ, ਜਿਸ ਵਿੱਚ ਮਸ਼ਹੂਰ ਗਾਇਕ ਸ਼੍ਰੀ ਸੰਨੀ ਅਲਮਸਤ ਗੁਣਗਾਨ ਕਰ ਰਹੇ ਔਰ ਭਗਤ ਇਸ ਦਾ ਨੂੰ ਬੜੇ ਹੀ ਪਿਆਰ ਨਾਲ ਸਰਵਣ ਕਰ ਰਹੇ ਹਨ ਔਰ ਭਾਰੀ ਗਿਣਤੀ ਵਿੱਚ ਲੋਕ ਮੰਦਿਰ ਵਿੱਚ ਪਹੁੰਚ ਰਹੇ ਹਨ। ਇੰਨੀ ਮਤਲਬ ਇੰਨੀ ਭਾਰੀ ਗਿਣਤੀ 'ਚ ਲੋਕ ਆ ਰਹੇ ਹਨ ਵੀ ਬੈਠਣ ਲਈ ਜਗ੍ਹਾ ਨਹੀਂ ਹੈਗੀ। ਔਰ ਮੰਦਰ ਕਮੇਟੀ ਵੱਲੋਂ ਬਹੁਤ ਹੀ ਵਧੀਆ ਪ੍ਰਬੰਧ ਕੀਤੇ ਗਏ ਹਨ, ਜਿਸ ਵਿੱਚ ਮੰਦਰ ਨੂੰ ਬਹੁਤ ਹੀ ਖੂਬਸੂਰਤ ਸਜਾਇਆ ਗਿਆ ਲਾਈਟਾਂ ਦੇ ਨਾਲ ਔਰ ਸ਼ਿੰਗਾਰ ਕੀਤਾ ਗਿਆ ਠਾਕੁਰ ਜੀ ਦਾ ਔਰ ਭੋਲੇ ਸ਼ੰਕਰ ਜੀ ਦਾ, ਮਾਤਾ ਜੀ ਦਾ ਭਵਨ ਬਹੁਤ ਹੀ ਸੁੰਦਰ ਬਣਾਇਆ ਗਿਆ ਹੈ। ਔਰ ਮੈਂ ਸਾਰੇ ਹੀ ਇਲਾਕਾ ਨਿਵਾਸੀ ਨੂੰ ਇੱਕ ਬੇਨਤੀ ਕਰਦਾ ਵੀ ਜਿੰਨੇ ਤਿੰਨ ਨਰਾਤੇ ਔਰ ਚੌਂਕੀਆਂ ਰਹਿੰਦੀਆਂ, ਮੰਦਰ 'ਚ ਪਹੁੰਚ ਕੇ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਹੋ। ਮਹਾਮਾਈ ਸਾਰਿਆਂ ਦੀ ਝੋਲੀਆਂ ਭਰਦੀ ਆ ਔਰ ਮਨੋਕਾਮਨਾ ਪੂਰੀਆਂ ਕਰਦੀ ਆ। ਮੈਂ ਸਾਰੇ ਹੀ ਮੀਡੀਆ ਸਾਥੀ ਔਰ ਜਿੰਨੇ ਮੇਰੇ ਮੈਂਬਰ ਸਾਹਿਬਾਨ ਜੋ ਇਹਦਾ ਮ- ਮੰਦਰ ਦਾ ਜਗਰਾਤਿਆਂ ਦਾ ਪ੍ਰਬੰਧ ਕਰ ਰਹੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਔਰ ਅੱਜ ਮ- ਮੰਦਰ ਦੇ ਵਿੱਚ ਮੇਅਰ ਸਾਹਿਬ ਆਏ ਸਨ, ਉਹ ਉਹ ਮੇਅਰ ਸਾਹਿਬ ਦਾ ਵੀ ਮੈਂ ਬਹੁਤ ਬਹੁਤ ਧੰਨਵਾਦ ਕਿ ਇਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਮੰਦਰ ਵਿੱਚ ਮਹਾਮਾਈ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਔਰ ਮੈਂ ਇਸ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਹਾਂ ਵੀ ਕੱਲ੍ਹ ਜੋ ਮੰਦਰ ਦੇ ਵਿੱਚ ਸੋਲਰ ਪੈਨਲ ਦਾ ਉਦਘਾਟਨ ਕੀਤਾ ਗਿਆ ਹੈ, ਉਹ ਸ੍ਰੀ ਸਹਿਗਲ ਪਰਿਵਾਰ ਵੱਲੋਂ ਸਾਰੇ ਸੋਲਰ ਦੀ ਸੇਵਾ ਨਿਭਾਈ ਗਈ ਹੈ। ਮੈਂ ਉਹ ਸਹਿਗਲ ਪਰਿਵਾਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਔਰ ਮੈਂ ਜਿਨ੍ਹਾਂ ਨੇ ਅੱਜ ਜਗਰਾਤਿਆਂ ਦੀ ਸੇਵਾ ਨਿਭਾਈ ਹੈ, ਰਾਧਿਕਾ ਪਲਾਈ ਵਾਲੇ ਔਰ ਲੇਟ ਵਿਜੇ ਸ਼ਰ ਵਿਜੇ ਜੀ, ਉਹਨਾਂ ਵੱਲੋਂ ਇਹ ਜਗਰਾਤੇ ਦੀ ਸੇਵਾ ਨਿਭਾਈ ਗਈ ਹੈ, ਮੈਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ। ਜੈ ਮਾਤਾ ਦੀ।